ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਮਨੀ ਆਫਿਸ ਦੇ ਕੰਮ ਕਰਕੇ ਪੰਜ ਦਿਨਾਂ ਦੇ ਲਈ ਸ਼ਹਿਰ ਬਾਹਰ ਗਿਆ ਸੀ, ਪਰ ਕੰਮ ਜਲਦੀ ਹੋ ਖਤਮ ਹੋਣ ਗਿਆ। ਉਹ ਦਿਨਾਂ ਦੇ ਦੋ ਦਿਨਾਂ ਦੇ ਬਾਅਦ ਹੀ ਘਰੇ ਆ ਗਿਆ। ਅਚਾਨਕ ਘਰੇ ਆ ਕੇ ਉਹ ਆਪਣੀ ਪਤਨੀ ਤੇ ਮਾਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਪਰ ਜਿਵੇਂ ਹੀ ਉਹ ਘਰ ਆਇਆ, ਦਰਵਾਜ਼ੇ ਤੱਕ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉਸਦੀ ਮਾਂ ਵਿਹੜੇ ਵਿੱਚ ਬੈਠੀ ਭਾਂਡੇ ਸਾਫ਼ ਕਰ ਰਹੀ ਸੀ। ਵੈਸੇ ਤਾਂ ਉਹ ਹਰ ਵਕਤ ਕੁਝ ਕੰਮ ਕਰਦੀ ਹੀ ਰਹਿੰਦੀ ਸੀ, ਪਰ ਇਸ ਵਕਤ ਅਸਲੀਅਤ ਦੇਖੀ ਕਿ ਉਸਦੀ ਪਤਨੀ ਸੀਰਤ ਆ ਵਿਹੜੇ ਵਿੱਚ ਆਈ ਤੇ ਆਪਣੀ ਜੂਠੀ ਥਾਲੀ ਉਸਦੇ ਸਾਹਮਣੇ ਰੱਖਦੇ ਹੋਏ ਕਹਿੰਦੀ, ਮੇਰੇ ਕਮਰੇ ਵਿੱਚੋਂ ਤੂੰ ਮੇਰੀ ਥਾਲੀ ਕਿਉਂ ਨਹੀਂ ਚੁੱਕ ਕੇ ਲਿਆਈ? ਅੱਧਾ ਅਧੂਰਾ ਕੰਮ ਕਰੇਂਗੀ ਤਾਂ ਫਿਰ ਇੱਕ ਥਾਲੀ ਧੋਣ ਵਿੱਚ ਇੱਕ ਘੰਟਾ ਲੱਗੇਗਾ। ਜ਼ਰਾ ਜਲਦੀ ਜਲਦੀ ਹੱਥ ਚਲਾ, ਅਜੇ ਮੇਰੇ ਕੱਪੜੇ ਵੀ ਧੋਣ ਵਾਲੇ ਬਾਕੀ ਨੇ। ਪਤਨੀ ਦਾ ਕੌੜਾ ਸੱਚ ਸੁਣ ਕੇ ਮਣੀ ਹੈਰਾਨ ਰਹਿ ਗਿਆ, ਕਿਉਂਕਿ ਉਸ ਦੇ ਸਾਹਮਣੇ ਉਸ ਦੀ ਪਤਨੀ ਮਾਂ ਦੇ ਨਾਲ ਚੰਗਾ ਵਿਵਹਾਰ ਨਹੀਂ ਕਰਦੀ ਸੀ। ਉਹ ਦਰਵਾਜ਼ੇ 'ਤੇ ਖੜ੍ਹਾ ਸੀ, ਇਸ ਲਈ ਦੇਖਣਾ ਅਚਾਨਕ ਅੱਗੇ ਦਾ ਦ੍ਰਿਸ਼ ਦੇਖ ਕੇ ਮੰਨੋ ਅਸਮਾਨ ਜ਼ਮੀਨ 'ਤੇ ਡਿੱਗ ਪਿਆ ਹੋਵੇ। ਉਸਦੀ ਮਾਂ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਬਹੂ ਅੰਦਰ ਚਲੀ ਗਈ। ਉਦੋਂ ਤੱਕ ਮਣੀ ਦੀ ਮਾਂ ਨੇ ਆਪਣੇ ਹੱਥ ਧੋਤੇ ਤੇ ਬਾਹਰ ਬਹੁਤ ਹੀ ਜੂਠੀ ਥਾਲੀ ਵਿੱਚੋਂ ਬਚਿਆ ਹੋਇਆ ਖਾਣਾ ਚੱਕ ਕੇ ਖਾਣ ਲੱਗੀ। ਆਪਣੀ ਮਾਂ ਨੂੰ ਪਤਨੀ ਦੀ ਜੂਠੀ ਥਾਲੀ ਵਿੱਚੋਂ ਬਚੇ ਹੋਏ ਚੌਲ ਚੱਕ ਕੇ ਖਾਂਦੀ ਦੇਖ ਕੇ ਮਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੋਚ ਹੀ ਨਹੀਂ ਸਕਦਾ ਸੀ ਕਿ ਜੋ ਮਾਂ ਉਸਦੇ ਬਚਪਨ ਵਿੱਚ ਆਪਣੇ ਹਿੱਸੇ ਦੀ ਰੋਟੀ ਵੀ ਉਸਨੂੰ ਹੱਸਦੇ-ਹੱਸਦੇ ਖਵਾ ਦਿੰਦੀ ਸੀ, ਅੱਜ ਉਹੀ ਮਾਂ ਆਪਣੀ ਭੁੱਖ ਮਿਟਾਉਣ ਦੇ ਲਈ ਇਸ ਤਰ੍ਹਾਂ ਜੂਠੀ ਥਾਲੀ ਵਿੱਚੋਂ ਚੌਲ ਖਾਣ 'ਤੇ ਮਜਬੂਰ ਹੈ। ਕੁਝ ਵਕਤ ਤੱਕ ਉਹ ਉੱਥੇ ਖੜ੍ਹਾ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਦਾ ਰਿਹਾ, ਪਰ ਜਦੋਂ ਉਸ ਤੋਂ ਦੇਖਿਆ ਨਾ ਗਿਆ ਤਾਂ ਉਹ ਆਪਣੀ ਮਾਂ ਦੇ ਕੋਲ ਆਇਆ ਤਾਂ ਉਸਦਾ ਹੱਥ ਫੜ ਕੇ ਕਹਿਣ ਲੱਗਿਆ, ਮੰਮੀ, ਤੂੰ ਇਹ ਕੀ ਕਰ ਰਹੀ ਏਂ? ਆਪਣੇ ਪੁੱਤ ਨੂੰ ਦੇਖ ਕੇ ਉਸਦੀ ਮਾਂ ਦੇ ਚਿਹਰੇ 'ਤੇ ਰੰਗ ਇਸ ਤਰ੍ਹਾਂ ਉੱਡ ਗਿਆ ਜਿਵੇਂ ਮੰਨੋ ਕੋਈ ਚੋਰੀ ਕਰਦੀ ਹੋਈ ਫੜੀ ਗਈ ਹੋਵੇ। ਉਹ ਹੌਂਕਾ ਲੈਂਦੇ ਹੋਏ ਕਹਿਣ ਲੱਗੀ, ਕੁਝ ਨਹੀਂ ਬੇਟਾ, ਬਸ ਥੋੜ੍ਹੇ ਭਾਂਡੇ ਸੀ, ਉਹ ਸਾਫ਼ ਕਰ ਰਹੀ ਸੀ। ਬਹੂ ਦੀ ਕਮਰ ਦਰਦ ਕਰ ਰਹੀ ਸੀ ਨਾ, ਤਾਂ ਮੈਂ ਸੋਚਿਆ ਭਾਂਡੇ ਮੈਂ ਹੀ ਸਾਫ਼ ਕਰ ਦਿੰਨੀ ਹਾਂ। ਮਣੀ ਹੈਰਾਨੀ ਨਾਲ ਕਹਿੰਦਾ, ਜੂਠ ਭਾਂਡਿਆਂ ਵਿੱਚੋਂ ਜੂਠੇ ਚੌਲ ਖਾ ਕੇ ਤੂੰ ਭਾਂਡੇ ਸਾਫ਼ ਕਰ ਰਹੀ ਸੀ? ਉਸਦੀ ਮੰਮੀ ਨਜ਼ਰਾਂ ਚੁਰਾਉਣ ਲੱਗੀ, ਪਰ ਫਿਰ ਹੌਲੀ ਜਿਹੀ ਕਹਿੰਦੀ, ਬੇਟਾ, ਮੈਨੂੰ ਬੁਖਾਰ ਸੀ, ਦੋ ਦਿਨਾਂ ਤੋਂ ਮੈਂ ਕੁਝ ਨਹੀਂ ਖਾਧਾ ਸੀ, ਅੱਜ ਖਾਣਾ ਵੀ ਖਤਮ ਹੋ ਗਿਆ ਸੀ ਤੇ ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ। ਕਹਿੰਦੇ ਕਹਿੰਦੇ ਉਹਨਾਂ ਨੇ ਆਪਣੀ ਗੱਲ ਅੱਧੀ ਅਧੂਰੀ ਛੱਡ ਦਿੱਤੀ।
ਕਿਉਂਕਿ ਅੱਗੇ ਦੀ ਗੱਲ ਕਹਿਣ ਦੀ ਉਸ ਵਿੱਚ ਹਿੰਮਤ ਨਹੀਂ ਹੋ ਰਹੀ ਸੀ। ਮਨੀ ਗੁੱਸੇ ਵਿੱਚ ਕਹਿੰਦਾ, ਮੈਂ ਹੁਣੇ ਸੀਰਤ ਦੀ ਖ਼ਬਰ ਲੈਨਾ ਹਾਂ। ਮੈਂ ਉਸਦੇ ਭਰੋਸੇ ਤੈਨੂੰ ਪਿੰਡੋਂ ਇੱਥੇ ਲੈ ਕੇ ਆਇਆ ਸੀ ਤੇ ਮੈਂ ਸ਼ਹਿਰੋਂ ਬਾਹਰ ਕੀ ਗਿਆ ਕਿ ਉਸਨੇ ਤੈਨੂੰ ਖਾਣ ਤੱਕ ਦੇ ਲਈ ਕੁਝ ਨਹੀਂ ਪੁੱਛਿਆ। ਉਹ ਗੁੱਸੇ ਨਾਲ ਘਰ ਦੇ ਅੰਦਰ ਜਾਣ ਲੱਗਿਆ ਤਾਂ ਉਸਦੀ ਮਾਂ ਨੇ ਮਨੀ ਦਾ ਹੱਥ ਫੜ ਕੇ ਡਿੱਗਦੇ ਹੋਏ ਕਿਹਾ, ਨਹੀਂ ਬੇਟਾ, ਤੂੰ ਬਹੂ ਨੂੰ ਕੁਝ ਨਾ ਕਹੀਂ। ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਹੂ ਨੂੰ ਕਹਿ ਕੇ ਥੋੜ੍ਹਾ ਜਿਹਾ ਖਾਣਾ ਮੈਨੂੰ ਦਵਾ ਦੇ। ਤੂੰ ਅਜੇ ਮੇਰੇ ਲਈ ਬਹੂ ਨੂੰ ਕੁਝ ਨਹੀਂ ਬੋਲੇਗਾ ਤਾਂ ਫਿਰ ਕੱਲ੍ਹ ਨੂੰ ਮੈਨੂੰ ਹੀ ਸਭ ਝੱਲਣਾ ਪਵੇਗਾ। ਤੂੰ ਤਾਂ ਬਾਹਰ ਰਹਿਨਾ ਏਂ ਬੇਟਾ, ਘਰੇ ਮੈਂ ਤਾਂ ਬਹੁਤੇ ਨਾਲ ਰਹਿੰਦੀ ਹਾਂ, ਬਹੂ ਨਾਲ ਰਹਿੰਦੀ ਹਾਂ, ਤਾਂ ਫਿਰ ਮੈਂ ਬਹੂ ਨਾਲ ਦੁਸ਼ਮਣੀ ਕਿਵੇਂ ਮੁੱਲ ਲੈ ਸਕਦੀ ਹਾਂ? ਹੁਣ ਮਣੀ ਦਾ ਦਿਲ ਤੜਫ ਉੱਠਿਆ। ਮਾਂ ਜੋ ਇੱਕ ਵਕਤ ਘਰ ਦੀ ਮਾਲਕਣ ਸੀ, ਅੱਜ ਉਹ ਆਪਣੀ ਬਹੂ ਦੇ ਗਲਤ ਵਿਵਹਾਰ ਨੂੰ ਦੇਖਦੇ ਹੋਏ ਵੀ ਕੁਝ ਕਰ ਨਹੀਂ ਸਕਦੀ ਸੀ। ਬਸ ਡਰ ਰਹੀ ਸੀ ਕਿ ਬਹੂ ਹੋਰ ਗਲਤ ਵਿਵਹਾਰ ਨਾਲ ਉਸ ਦੇ ਨਾਲ ਨਾ ਕਰੇ। ਮਣੀ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੋਏ ਹੰਝੂ ਅਚਾਨਕ ਸੁੱਕ ਗਏ ਤੇ ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋਣ ਲੱਗਿਆ। ਉਸ ਨੇ ਸੋਚ ਲਿਆ ਸੀ ਕਿ ਜੇ ਉਸ ਦੀ ਪਤਨੀ ਉਸ ਦੀ ਮਾਂ ਦਾ ਸਨਮਾਨ ਨਹੀਂ ਕਰ ਸਕਦੀ ਤਾਂ ਫਿਰ ਉਹ ਆਪਣੀ ਪਤਨੀ ਕਿਸ ਕੰਮ ਦੀ? ਪਤੀ ਪਤਨੀ ਇੱਕ ਦੂਜੇ ਦੇ ਸਾਥੀ ਹੁੰਦੇ ਆ, ਇੱਕ ਦੂਜੇ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨੇ, ਇੱਕ ਦੂਜੇ ਦੇ ਪਰਿਵਾਰ ਦੇ ਪ੍ਰਤੀ ਫਰਜ਼ ਨਿਭਾਉਂਦੇ ਨੇ ਤੇ ਪਰ ਜੇ ਉਹ ਨਾਲ ਰਹਿੰਦੇ ਹੋਏ ਵੀ ਮੇਰੀ ਮਾਂ ਨੂੰ ਦੋ ਵਕਤ ਦੀ ਰੋਟੀ ਬਣਾ ਕੇ ਨਹੀਂ ਦੇ ਸਕਦੀ ਤਾਂ ਇਹੋ ਜਿਹੀ ਪਤਨੀ ਦੇ ਘਰ ਵਿੱਚ ਰਹਿਣ ਦਾ ਕੀ ਫਾਇਦਾ? ਫਿਰ ਉਸਨੇ ਆਪਣੀ ਪਤਨੀ ਨੂੰ ਸਬਕ ਸਿਖਾਉਣ ਦੇ ਲਈ ਆਪਣੀ ਮਾਂ ਨੂੰ ਮਜ਼ਬੂਤ ਬਣਵਾਇਆ। ਉਹ ਆਪਣੀ ਮਾਂ ਦੇ ਹੰਝੂ ਪੂੰਝ ਕੇ ਕਹਿਣ ਲੱਗਿਆ, ਮੰਮੀ, ਅਜੇ ਤੇਰਾ ਇਹ ਪੁੱਤ ਜਿਉਂਦਾ ਹੈ। ਜਦੋਂ ਤੱਕ ਮੈਂ ਜਿਉਂਦਾ ਹਾਂ, ਉਦੋਂ ਤੱਕ ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਿਆਂਗਾ। ਇੰਨਾ ਕਹਿ ਕੇ ਉਹ ਆਪਣੀ ਮਾਂ ਦੇ ਹੱਥ ਫੜ ਕੇ ਸਭ ਤੋਂ ਪਹਿਲਾਂ ਘਰ ਦੇ ਬਾਹਰ ਲੈ ਕੇ ਆਇਆ। ਉਸਨੇ ਇੱਕ ਹੋਟਲ ਵਿੱਚ ਆਪਣੀ ਮਾਂ ਨੂੰ ਬਿਠਾ ਕੇ ਪੇਟ ਭਰ ਖਾਣਾ ਖਵਾਇਆ। ਖਾਣਾ ਖਾਣ ਦੇ ਬਾਅਦ ਉਸਨੇ ਕਿਹਾ, ਮੰਮੀ, ਚੱਲ ਹੁਣ ਘਰ ਆਰਾਮ ਕਰ, ਤੇਰੀ ਤਬੀਅਤ ਠੀਕ ਨਹੀਂ ਸੀ ਨਾ। ਉਹ ਆਪਣੀ ਮਾਂ ਨੂੰ ਲੈ ਕੇ ਘਰੇ ਆ ਗਿਆ। ਆਪਣੀ ਮਾਂ ਨੂੰ ਉਸਦੇ ਆਰਾਮ ਕਰਨ ਦੇ ਲਈ ਕਹਿ ਦਿੱਤਾ ਤੇ ਆਪਣੇ ਘਰ ਵਾਲੇ ਨੂੰ ਘਰੇ ਦੇਖ ਕੇ ਸੀਰਤ ਖੁਸ਼ੀ ਨਾਲ ਚਹਿਕ ਉੱਠੀ। ਉਸਦਾ ਹੱਥ ਫੜ ਕੇ ਬੈੱਡਰੂਮ ਵਿੱਚ ਲੈ ਗਈ ਤੇ ਉਸਦੇ ਸੀਨੇ ਨਾਲ ਲੱਗ ਕੇ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗੀ। ਪਰ ਪਤਨੀ ਦਾ ਇਹ ਪਿਆਰ ਅੱਜ ਉਸਨੂੰ ਇਹ ਸ਼ਰਾਪ ਜਿਹਾ ਦਿਖਾਈ ਦੇ ਰਿਹਾ ਸੀ। ਜਦ ਕਿ ਪਤਨੀ ਸੱਚ ਵਿੱਚ ਉਸਨੂੰ ਪਿਆਰ ਕਰਦੀ ਤਾਂ ਕੀ ਉਸਦੀ ਭੋਲੀ-ਭਾਲੀ ਮਾਂ ਦਾ ਧਿਆਨ ਵੀ ਨਹੀਂ ਰੱਖਦੀ? ਮਣੀ ਨੇ ਕਠੋਰ ਤੇ ਗੁੱਸੇ ਭਰੀਆਂ ਨਜ਼ਰਾਂ ਨਾਲ ਉਸਨੂੰ ਦੇਖਦੇ ਹੋਏ ਕਿਹਾ, ਬੰਦ ਕਰ ਇਹ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਤੇ ਮੈਨੂੰ ਇੱਕ ਗੱਲ ਦੱਸ ਕਿ ਮੇਰੀ ਮਾਂ ਨੇ ਤੇਰਾ ਕੀ ਵਿਗਾੜਿਆ ਹੈ?
ਜਦੋਂ ਤੋਂ ਉਹ ਪਿੰਡੋਂ ਇੱਥੇ ਆਈ ਹੈ, ਉਦੋਂ ਤੋਂ ਕੀ ਉਹਨਾਂ ਨੇ ਤੇਰੇ ਨਾਲ ਕੋਈ ਗਲਤ ਵਿਵਹਾਰ ਕੀਤਾ ਹੈ? ਕੀ ਤੈਨੂੰ ਕਿਸੇ ਗੱਲ ਦੇ ਲਈ ਕੋਈ ਟੋਕਿਆ? ਸੀਰਤ ਜਾਣ ਕੇ ਸਭ ਸੁਣ ਕੇ ਦੰਗ ਰਹਿ ਗਈ। ਉਹ ਕਹਿਣ ਲੱਗੀ, ਨਹੀਂ ਤਾਂ ਪਰ ਤੂੰ ਇਹ ਸਵਾਲ ਮੈਨੂੰ ਕਿਉਂ ਪੁੱਛ ਰਿਹਾ ਹੈ? ਮਣੀ ਨੇ ਉਸ ਨੂੰ ਦੂਰ ਕਰਦੇ ਹੋਏ ਕਿਹਾ, ਮੈਨੂੰ ਹੁਣ ਤੇਰੇ ਇੱਥੇ ਹੋਣ ਨਾਲ ਤੇਰੇ ਤੇ ਨਫ਼ਰਤ ਹੋ ਰਹੀ ਹੈ। ਤੂੰ ਦੋ ਦਿਨਾਂ ਵਿੱਚ ਮੇਰੀ ਮਾਂ ਨੂੰ ਕੁਝ ਖਾਣ ਦੇ ਲਈ ਕਿਉਂ ਨਹੀਂ ਦਿੱਤਾ? ਇਹ ਸਵਾਲ ਸੁਣਦੇ ਹੀ ਸੀਰਤ ਕਹਿਣ ਲੱਗੀ, ਤੇਰੀ ਮਾਂ ਨੇ ਤੈਨੂੰ ਮੇਰੀ ਕੋਈ ਝੂਠੀ ਸ਼ਿਕਾਇਤ ਕੀਤੀ ਹੋਏਗੀ। ਅਜੇ ਤੂੰ ਘਰ ਵਿੱਚ ਪੈਰ ਰੱਖਿਆ ਵੀ ਨਹੀਂ ਤੇ ਤੇਰੀ ਮਾਂ ਝੂਠ ਬੋਲਣ ਲੱਗ ਗਈ। ਮੈਂ ਉਂਝ ਕੁਝ ਨਹੀਂ ਕੀਤਾ, ਉਹ ਤਿੰਨੇ ਟਾਈਮ ਢਿੱਡ ਭਰ ਕੇ ਖਾਣਾ ਖਾਂਦੀ ਰਹੀ ਹੈ, ਫਿਰ ਵੀ ਮੇਰੇ ਤੇ ਉਹ ਝੂਠੇ ਇਲਜ਼ਾਮ ਲਗਾ ਰਹੀ ਹੈ। ਉਹ ਤਾਂ ਆਪਾਂ ਦੋਨਾਂ ਨੂੰ ਇਕੱਠੇ ਖੁਸ਼ ਦੇਖਣਾ ਨਹੀਂ ਚਾਹੁੰਦੀ। ਇਸ ਤਰ੍ਹਾਂ ਕਹਿ ਕੇ ਉਹ ਰੋਣ ਦਾ ਦਿਖਾਵਾ ਕਰਨ ਲੱਗੀ ਤਾਂ ਮਣੀ ਉਸ ਨੂੰ ਜ਼ੋਰ ਨਾਲ ਥੱਪੜ ਮਾਰਦੇ ਹੋਏ ਕਿਹਾ, ਪਹਿਲਾਂ ਤਾਂ ਗਲਤੀ ਕੀਤੀ ਤੇ ਹੁਣ ਉੱਪਰੋਂ ਆਪਣੀ ਗਲਤੀ ਮੰਨਦੀ ਵੀ ਨਹੀਂ ਹੈ। ਕੋਈ ਚਾਹੇ ਕਿੰਨਾ ਵੀ ਝੂਠ ਕਿਉਂ ਨਾ ਬੋਲੇ, ਪਰ ਅੱਜ ਮੈਂ ਜੋ ਦੇਖਿਆ ਉਹ ਕਿਤੋਂ ਵੀ ਝੂਠ ਨਹੀਂ ਲੱਗ ਰਿਹਾ ਸੀ। ਮੇਰੀ ਮਾਂ ਨੇ ਮੈਨੂੰ ਤੇਰੀ ਕੋਈ ਸ਼ਿਕਾਇਤ ਨਹੀਂ ਕੀਤੀ, ਬਲਕਿ ਜਦੋਂ ਮੈਂ ਅਚਾਨਕ ਘਰੇ ਆਇਆ ਤਾਂ ਮੈਂ ਖੁਦ ਦੇਖਿਆ ਮੇਰੀ ਮਾਂ ਵਿਹੜੇ ਵਿੱਚ ਬੈਠੀ ਤੇਰੇ ਜੂਠੇ ਭਾਂਡਿਆਂ ਵਿੱਚੋਂ ਚੌਲ ਖਾ ਰਹੀ ਸੀ। ਇਹ ਸੁਣਦੇ ਹੀ ਸੀਰਤ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ। ਉਸਨੇ ਸੋਚਿਆ ਵੀ ਨਹੀਂ ਸੀ ਕਿ ਉਸਦੀ ਸੱਸ ਭੁੱਖ ਤੋਂ ਮਜਬੂਰ ਹੋ ਕੇ ਇਸ ਤਰ੍ਹਾਂ ਦਾ ਵੀ ਕੁਝ ਕਰ ਸਕਦੀ ਹੈ ਤੇ ਉਸਨੂੰ ਕਿੱਥੇ ਪਤਾ ਸੀ ਕਿ ਮਣੀ ਅੱਜ ਹੀ ਘਰੇ ਆ ਜਾਏਗਾ। ਉਹ ਆਪਣੀ ਸੱਸ ਨੂੰ ਬਸ ਪਰੇਸ਼ਾਨ ਕਰਨਾ ਚਾਹੁੰਦੀ ਸੀ ਤਾਂ ਕਿ ਉਹ ਖੁਦ ਪਿੰਡ ਜਾਣ ਲਈ ਮਜਬੂਰ ਹੋ ਜਾਏ, ਪਰ ਉਸਨੂੰ ਨਹੀਂ ਪਤਾ ਸੀ ਕਿ ਉਸਦਾ ਇਹ ਉਹਦੇ ਤੇ ਹੀ ਉਲਟਾ ਹੀ ਪੈ ਜਾਏਗਾ ਤੇ ਸਾਰਿਆਂ ਨੂੰ ਉਸਦੀ ਸਾਰੀ ਸੱਚਾਈ ਪਤਾ ਲੱਗ ਜਾਏਗੀ। ਹੁਣ ਉਹ ਸ਼ਰਮਿੰਦਗੀ ਨਾਲ ਸਿਰ ਹੇਠਾਂ ਕਰਕੇ ਖੜ੍ਹੀ ਹੋ ਗਈ। ਮਣੀ ਗੁੱਸੇ ਵਿੱਚ ਕਹਿਣ ਲੱਗਿਆ, ਮੈਨੂੰ ਤੇਰੇ ਵਰਗੀ ਪਤਨੀ ਆਪਣੀ ਜ਼ਿੰਦਗੀ ਵਿੱਚ ਨਹੀਂ ਚਾਹੀਦੀ। ਤੂੰ ਇਸ ਘਰ ਨੂੰ ਛੱਡ ਕੇ ਇੱਥੋਂ ਨਿਕਲ ਜਾ। ਹੁਣ ਮੈਨੂੰ ਤੇਰੇ ਤੋਂ ਤਲਾਕ ਚਾਹੀਦਾ ਹੈ। ਤਲਾਕ ਦਾ ਨਾਮ ਸੁਣਦੇ ਹੀ ਸੀਰਤ ਦੇ ਚਿਹਰੇ ਦੇ ਰੰਗ ਉੱਡ ਗਿਆ। ਉਹ ਹੱਥ ਜੋੜਦੇ ਹੋਏ ਕਹਿਣ ਲੱਗੀ, ਨਹੀਂ ਨਹੀਂ, ਇੱਥੇ ਤੋਂ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗੀ। ਮੈਂ ਮੰਮੀ ਜੀ ਨੂੰ ਚੰਗਾ ਸਮਝਾਂਗੀ, ਉਹਨਾਂ ਨੂੰ ਵਧੀਆ ਖਾਣਾ ਦਿਆਂਗੀ। ਮਣੀ ਗੁੱਸੇ ਵਿੱਚ ਬੋਲਿਆ, ਕਹਿੰਦਾ, ਨਹੀਂ, ਜੇ ਇੱਕ ਵਾਰ ਰਿਸ਼ਤਿਆਂ ਵਿੱਚ ਦਰਾੜ ਪੈ ਜਾਏ ਤਾਂ ਕਿਸੇ ਦੇ ਲਈ ਮਨ ਵਿੱਚ ਕੜਵਾਹਟ ਪੈਦਾ ਹੋ ਜਾਏ ਤਾਂ ਫਿਰ ਇਕੱਠੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਮੈਂ ਤੈਨੂੰ ਪਿਆਰ ਤੇ ਸਨਮਾਨ ਨਹੀਂ ਦੇ ਸਕਦਾ, ਇਸ ਲਈ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ ਤੇ ਮੈਨੂੰ ਤੇਰੇ ਤੋਂ ਬਿਲਕੁਲ ਵੀ ਭਰੋਸਾ ਨਹੀਂ ਹੈ। ਮੇਰੀ ਗੈਰ ਹਾਜ਼ਰੀ ਵਿੱਚ ਤੂੰ ਮੇਰੀ ਮਾਂ ਦੀ ਬਹੁਤ ਮਾੜੀ ਹਾਲਤ ਕਰ ਦੇਵੇਂਗੀ।
ਇਸ ਲਈ ਤੇਰਾ ਘਰੇ ਚਲ ਇੱਥੋਂ ਚਲੇ ਜਾਣਾ ਹੀ ਠੀਕ ਰਹੇਗਾ। ਜਾ ਕੇ ਕਿਸੇ ਹੋਰ ਦੇ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ, ਪਰ ਉੱਥੇ ਵੀ ਤੂੰ ਇਹੋ ਜਿਹੀ ਗਲਤੀ ਨਾ ਕਰੀਂ। ਘਰ ਦੇ ਬਜ਼ੁਰਗ ਪਰਿਵਾਰ ਦੀ ਨੀਂਹ ਹੁੰਦੇ ਨੇ ਤੇ ਜਦੋਂ ਉਹਨਾਂ ਦੇ ਨਾਲ ਗਲਤ ਵਿਵਹਾਰ ਕਰੋਗੇ ਤਾਂ ਤੁਹਾਡਾ ਭਵਿੱਖ ਵੀ ਬਰਬਾਦ ਹੋ ਜਾਏਗਾ ਤੇ ਮੇਰੀ ਮਾਂ ਦਾ ਧਿਆਨ ਰੱਖਣ ਤੋਂ ਲਈ ਮੈਂ ਬਹੁਤ ਹਾਂ। ਸੀਰਤ ਬਹੁਤ ਗਿੜਗਿੜਾਈ, ਪਰ ਮਨੀ ਦਾ ਭਰੋਸਾ ਹੁਣ ਉੱਠ ਚੁੱਕਿਆ ਸੀ, ਤਾਂ ਉਸਨੇ ਉਸਨੂੰ ਦੁਬਾਰਾ ਮੌਕਾ ਨਹੀਂ ਦਿੱਤਾ ਤੇ ਉਸਨੇ ਸੀਰਤ ਨੂੰ ਤਲਾਕ ਦੇ ਦਿੱਤਾ। ਮਣੀ ਦੀ ਮਾਂ ਨੂੰ ਬਹੁਤ ਦੁੱਖ ਹੋਇਆ ਪੁੱਤ ਤੈਨੂੰ ਦਾ ਰਿਸ਼ਤਾ ਟੁੱਟਣ ਕਰਕੇ, ਪਰ ਉਸਨੂੰ ਮਣੀ ਨੇ ਸਮਝਾਇਆ ਕਿ ਸਵਾਰਥੀ ਲੋਕ ਕਦੇ ਕਿਸੇ ਦੇ ਬਾਰੇ ਵਿੱਚ ਨਹੀਂ ਸੋਚਦੇ ਤੇ ਮੈਨੂੰ ਇਹੋ ਜਿਹੇ ਜੀਵਨ ਸਾਥੀ ਦੀ ਜ਼ਰੂਰਤ ਵੀ ਨਹੀਂ ਹੈ ਜੋ ਸਿਰਫ ਮੇਰੇ ਨਾਲ ਮਤਲਬ ਰੱਖਦੇ। ਜਦੋਂ ਉਸਦੇ ਪਾਪਾ ਦੀ ਤਬੀਅਤ ਖਰਾਬ ਹੋਈ ਸੀ ਨਾ ਤਾਂ ਮੈਂ ਭੱਜ ਕੇ ਉਹਨਾਂ ਦੀ ਸੇਵਾ ਕਰਨ ਲਈ ਚਲਾ ਗਿਆ ਸੀ ਤਾਂ ਕਿ ਉਸਨੂੰ ਮੇਰੀ ਮਾਂ ਨੂੰ ਦੋ ਵਕਤ ਦੀ ਰੋਟੀ ਬਣਾ ਕੇ ਦੇਣਾ ਵੀ ਬੋਝ ਨਾ ਲੱਗ ਲੱਗੇ। ਇਨਸਾਨ ਦੇ ਕਰਮਾਂ ਨਾਲ ਹੀ ਉਸਦੀ ਨੀਅਤ ਦਾ ਪਤਾ ਚੱਲਦਾ ਹੈ ਤੇ ਜੇ ਉਸਦੀ ਨੀਅਤ ਖਰਾਬ ਸੀ ਤਾਂ ਉਸਦੇ ਲਈ ਇਸ ਘਰ ਵਿੱਚ ਕੋਈ ਜਗ੍ਹਾ ਨਹੀਂ ਹੈ। ਉਧਰ ਤਲਾਕ ਹੋਣ ਦੇ ਬਾਅਦ ਸੀਰਤ ਨੂੰ ਪੇਕਿਆਂ ਤੇ ਵੀ ਜਗ੍ਹਾ ਨਾ ਮਿਲੀ, ਕਿਉਂਕਿ ਉਸਦੇ ਭਰਾ ਤੇ ਭਰਜਾਈ ਦਾ ਵਿਵਹਾਰ ਉਸਦੇ ਪ੍ਰਤੀ ਠੀਕ ਨਹੀਂ ਸੀ। ਉਹ ਵੀ ਚੰਗੀ ਤਰ੍ਹਾਂ ਸਮਝ ਰਹੇ ਸੀ ਕਿ ਸੀਰਤ ਨੇ ਆਪਣੇ ਵਸੇ ਵਸਾਏ ਘਰ ਨੂੰ ਆਪਣੀ ਬੇਵਕੂਫੀ ਦੀ ਵਜ੍ਹਾ ਕਰਕੇ ਹੀ ਤੋੜ ਦਿੱਤਾ, ਇਸ ਲਈ ਉਸਦਾ ਸਾਥ ਦੇਣ ਨੂੰ ਤਿਆਰ ਨਹੀਂ ਸੀ। ਸੀਰਤ ਛੋਟੀ-ਮੋਟੀ ਨੌਕਰੀ ਦੀ ਤਲਾਸ਼ ਕਰਨ ਲੱਗੀ। ਕਿਸੇ ਤਰ੍ਹਾਂ ਇਕੱਲੀ ਹੀ ਜ਼ਿੰਦਗੀ ਗੁਜ਼ਾਰ ਰਹੀ ਹੈ। ਨਾ ਤਾਂ ਉਸਨੂੰ ਕੋਈ ਜੀਵਨ ਸਾਥੀ ਮਿਲਿਆ ਤੇ ਨਾ ਹੀ ਕਿਸੇ ਰਿਸ਼ਤੇਦਾਰ ਨੇ ਉਸਨੂੰ ਆਪਣੇ ਘਰ ਵਿੱਚ ਰਹਿਣ ਦੀ ਜਗ੍ਹਾ ਦਿੱਤੀ। ਉਹ ਆਪਣੇ ਇਕੱਲੇਪਨ ਨੂੰ ਦੇਖ ਕੇ ਬਹੁਤ ਦੁਖੀ ਹੁੰਦੀ ਹੈ, ਪਰ ਸਭ ਕੁਝ ਕਿਰਾਇਆ ਵੀ ਉਸਦਾ ਹੀ ਸੀ। ਉਧਰ ਸ਼ੁਰੂ ਵਿੱਚ ਤਾਂ ਮਣੀ ਨੇ ਖੁਦ ਹੀ ਆਪਣੀ ਮਾਂ ਦਾ ਧਿਆਨ ਰੱਖਿਆ, ਫਿਰ ਚਾਰ ਸਾਲ ਦੇ ਬਾਅਦ ਉਸਦੀ ਜ਼ਿੰਦਗੀ ਵਿੱਚ ਸਿਮਰਨ ਆਈ। ਸਿਮਰਨ ਉਸਦੇ ਆਫਿਸ ਵਿੱਚ ਕੰਮ ਕਰਦੀ ਸੀ ਤੇ ਉਸਦੀ ਉਮਰ ਉਸਦੀ ਉਮਰ ਪੈਂਤੀ ਸਾਲ ਦੇ ਆਸ-ਪਾਸ ਸੀ। ਉਸਨੇ ਅੱਜ ਤੱਕ ਵਿਆਹ ਨਹੀਂ ਕੀਤਾ ਸੀ ਕਿਉਂਕਿ ਉਹ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ ਤੇ ਉਸਦੇ ਪਾਪਾ ਦਾ ਸਵਰਗਵਾਸ ਹੋ ਚੁੱਕਿਆ ਸੀ, ਤਾਂ ਆਪਣੀ ਮਾਂ ਦਾ ਧਿਆਨ ਰੱਖਣ ਦੇ ਚੱਕਰ ਵਿੱਚ ਉਹ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਹੌਲੀ-ਹੌਲੀ ਮਣੀ ਨੂੰ ਸਿਮਰਨ ਪਸੰਦ ਆਉਣ ਲੱਗੀ, ਕਿਉਂਕਿ ਸਿਮਰਨ ਖੁਦ ਪਹਿਲਾਂ ਹੀ ਆਪਣੀ ਮਾਂ ਦੇ ਬਾਰੇ ਵਿੱਚ ਬਹੁਤ ਸੋਚਦੀ ਸੀ। ਇੱਕ ਦਿਨ ਮਣੀ ਨੇ ਉਸਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਤੇ ਆਪਣੀ ਬੀਤੀ ਜ਼ਿੰਦਗੀ ਦੇ ਬਾਰੇ ਸਭ ਕੁਝ ਉਸ ਨੂੰ ਦੱਸਿਆ।
ਸਿਮਰਨ ਚੁੱਪ ਹੋ ਗਈ। ਤਾਂ ਮਣੀ ਨੇ ਉਸ ਨੂੰ ਕਿਹਾ, ਦੇਖ ਸਿਮਰਨ, ਆਪਣੀ ਜ਼ਿੰਦਗੀ ਵਿੱਚ ਹੈ ਹੀ ਕਿ ਤੂੰ ਆਪਣੀ ਮਾਂ ਦਾ ਧਿਆਨ ਰੱਖਣਾ ਹੈ ਤੇ ਮੈਂ ਵੀ ਆਪਣੀ ਮਾਂ ਦਾ ਧਿਆਨ ਰੱਖਣਾ ਹੈ, ਤਾਂ ਕਿਉਂ ਨਾ ਆਪਾਂ ਦੋਨੋਂ ਇੱਕ ਖੂਬਸੂਰਤ ਜਿਹਾ ਪਰਿਵਾਰ ਬਣਾਈਏ ਤੇ ਮਿਲ ਕੇ ਆਪਣੇ ਬਜ਼ੁਰਗਾਂ ਦੀ ਦੇਖਭਾਲ ਕਰੀਏ ਤੇ ਆਪਣੀ ਵੀ ਜ਼ਿੰਦਗੀ ਵਿੱਚ ਅੱਗੇ ਵਧੀਏ, ਕਿਉਂਕਿ ਇੱਕ ਵਕਤ ਦੇ ਬਾਅਦ ਆਪਾਂ ਵੀ ਇਕੱਲੇ ਹੋ ਜਾਵਾਂਗੇ। ਉਸ ਵਕਤ ਆਪਾਂ ਨੂੰ ਇੱਕ ਸਾਥੀ ਦੀ ਜ਼ਰੂਰਤ ਤਾਂ ਮਹਿਸੂਸ ਹੋਵੇਗੀ ਹੀ। ਹੁਣ ਦੋਨਾਂ ਦੀ ਜ਼ਿੰਦਗੀ ਦਾ ਇੱਕ ਹੀ ਲਕਸ਼ ਸੀ, ਤਾਂ ਸਿਮਰਨ ਨੇ ਵੀ ਇਸ ਰਿਸ਼ਤੇ ਲਈ ਹਾਂ ਕਹਿ ਦਿੱਤੀ। ਇੱਕ ਗੁਰਦੁਆਰੇ ਵਿੱਚ ਜਾ ਕੇ ਦੋਨਾਂ ਨੇ ਵਿਆਹ ਕਰ ਲਿਆ ਤੇ ਹੁਣ ਉਹਨਾਂ ਦੇ ਘਰ ਵਿੱਚ ਦੋ ਮਾਵਾਂ ਇਕੱਠੀਆਂ ਮਿਲ ਜੁਲ ਕੇ ਰਹਿ ਰਹੀਆਂ ਸੀ। ਵਿਆਹ ਦੇ ਸਾਲ ਭਰ ਦੇ ਅੰਦਰ ਸਿਮਰਨ ਵੀ ਇੱਕ ਬੱਚੇ ਦੀ ਮਾਂ ਬਣ ਗਈ। ਸਿਮਰਨ ਦਾ ਬੇਟਾ ਆਪਣੀ ਦਾਦੀ ਤੇ ਨਾਨੀ ਦੇ ਪਿਆਰ ਵਿੱਚ ਪਲ ਕੇ ਵੱਡਾ ਹੋ ਰਿਹਾ ਸੀ ਤੇ ਸਿਮਰਨ ਜਿਸ ਦਾ ਆ ਜਾਣਾ ਇੱਕ ਦੂਜੇ ਨੂੰ ਪਿਆਰ ਜਤਾਉਂਦੇ ਹੋਏ ਆਪਣੇ ਪਿਆਰ ਦਾ ਪਰਿਵਾਰ ਦਾ ਧਿਆਨ ਬੜੇ ਪਿਆਰ ਨਾਲ ਰੱਖ ਰਹੇ ਨੇ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਧੰਨਵਾਦ ਜੀ।